200 ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇਹਦੇ ਵਿੱਚ ਕਹਿੰਦੇ ਕਿਹਾ ਗਿਆ ਸੀਗਾ ਕਿਸਾਨਾਂ ਨੂੰ ਕਿ ਤੁਸੀਂ ਇਨਵੈਸਟ ਕਰੋ, ਅਸੀਂ ਤੁਹਾਨੂੰ ਆਰਗੈਨਿਕ ਖੇਤੀ ਨਾਲ ਜੋੜਾਂਗੇ, ਤੁਹਾਡਾ ਫਾਇਦਾ ਹੋਵੇਗਾ, ਤੇ 200 ਕਰੋੜ ਰੁਪਈਆ ਕਿਸਾਨਾਂ ਦਾ ਖੂਹ ਖਾਤੇ ਪੈਂਦਾ ਨਜ਼ਰ ਆ ਰਿਹਾ ਹੈ।
ਅੰਕੜਾ 300-400 ਕਰੋੜ ਤੱਕ ਹੋ ਸਕਦਾ ਕਿਉਂਕਿ ਅਜੇ ਇਹ ਇੰਨੀ ਕੀ ਰਿਸਰਚ ਹੋਈ ਆ, ਖੋਜ ਹੋਈ ਆ, ਪੁਲਿਸ ਵੱਲੋਂ ਕੀਤੀ ਗਈ ਹੈ।
ਜੀ,
ਹੁਣ ਤੱਕ ਮੇਰੇ ਖਿਆਲ 'ਚ 16 ਬੰਦੇ ਗ੍ਰਿਫਤਾਰ ਹੋ ਚੁੱਕੇ ਆ। ਕੱਲ ਇੱਕ ਬੰਦਾ ਹੈਗਾ ਖੰਨੇ ਦਾ ਡਾਕਟਰ, ਆਯੁਰਵੈਦ ਡਾਕਟਰ ਆ, ਸਾਬਕਾ ਡਾਕਟਰ ਹੈ। ਕਿਸੇ ਬੰਦੇ ਨੇ 5 ਲੱਖ ਲਾਤਾ।
ਹੂੰ
ਉਹਨਾਂ ਨੇ ਕਿਹਾ ਸੀ ਤੁਹਾਡੇ ਸਾਲ ਵਿੱਚ 10 ਲੱਖ ਕਰਾਂਗੇ ਅਸੀਂ, ਵੀ ਦੁੱਗਣੇ ਪੈਸੇ ਅਸੀਂ ਤੁਹਾਡੇ ਆਰਗੈਨਿਕ ਖੇਤੀ 'ਚ ਕਰਾਂਗੇ, ਤੁਸੀਂ 5 ਲੱਖ ਲਾਉਂਦੇ ਹੋ।
ਹੂੰ
ਤਾਂ ਉਹ ਉਹਨਾਂ ਨੂੰ ਘਾਟਾ ਪੈ ਗਿਆ। ਉਸ ਤੋਂ ਗੱਲ ਕਰਦੀ ਕਰਦੀ ਕਿ ਸ਼ਿਕਾਇਤਾਂ ਹੋਣ ਲੱਗ ਪਏ। ਸ਼ਿਕਾਇਤਾਂ ਤੋਂ ਬਾਅਦ ਜਿਹੜਾ ਅੱਡਾ ਸੀਗਾ, ਮੇਨ ਅੱਡਾ ਇਹਨਾਂ ਦਾ ਆਰਗੈਨਿਕ ਖੇਤੀ ਕਰਾਉਣ ਵਾਲਿਆਂ ਦਾ, ਉਹ ਨਿਕਲਿਆ ਖੰਨਾ।
ਹੂੰ
ਦੁੱਧ ਪਾਉਂਦੇ ਹੋ ਮਿਣਤੀ, ਉਹਦਾ ਪੈਮਾਨਾ ਚੈੱਕ ਕਰਿਓ।
ਹੂੰ
ਮਿਣਤੀ ਵਾਲਾ ਜਿਹੜਾ ਗੜਬੀ ਹੁੰਦੀ ਹੈ ਜਾਂ ਉਹਦਾ ਉਹ ਹੁੰਦਾ ਮੱਗਾ ਹੁੰਦਾ, ਹਾਂ ਹੁੰਦਾ, ਉਹ ਤੁਸੀਂ ਚੈੱਕ ਕਰਿਓ, ਉਹ ਕਿੱਲੋ ਦਾ ਹੁੰਦਾ।
ਹੂੰ ਹਾਂ, ਬੀਕਰ ਜਿਹੜਾ ਹੁੰਦਾ ਉਹਨਾਂ ਦਾ। ਹੂੰ
1 ਕਿੱਲੋ ਤੋਂ ਉਹ ਲੈਂਦਾ ਦੁੱਧ।
ਹੂੰ
ਕਿੱਲੋ ਦੁੱਧ ਲੈ ਕੇ ਜਦੋਂ ਉਹ ਡੇਅਰੀ 'ਚ ਆ ਗਿਆ ਦੁੱਧ ਉਹ, ਤਾਂ ਉਹ ਤੁਹਾਨੂੰ ਪੈਮਾਨਾ ਹੈਗਾ ਲੀਟਰ ਦਾ।
ਹੂੰ ਅਗਿੱਤਾ ਸਾਹਿਬ, ਵੱਖ-ਵੱਖ ਤਰ੍ਹਾਂ ਦੀਆਂ ਯੋਜਨਾਵਾਂ ਹੁੰਦੀਆਂ ਨੇ ਜਿਹਦੇ ਤਹਿਤ ਇੱਕ ਇਹ ਚੱਲ ਰਹੀ ਹੈ ਮੁਹਿੰਮ ਕਿ ਆਰਗੈਨਿਕ ਖੇਤੀ ਹੋਣੀ ਚਾਹੀਦੀ ਹੈ, ਕੀਟਨਾਸ਼ਕਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਇਹਨਾਂ ਜ਼ਹਿਰੀਲੇ ਪ੍ਰਭਾਵਾਂ ਤੋਂ ਬਚਾਇਆ ਜਾ ਸਕੇ। ਤੇ ਵੱਖ-ਵੱਖ ਥਾਵਾਂ ਦੇ ਉੱਤੇ ਅਜਿਹੇ ਜਿਹੜੇ ਤੁਹਾਨੂੰ ਕਈ ਥਾਵਾਂ ਦੇ ਉੱਤੇ ਆਊਟਲੈਟ ਵੀ ਮਿਲ ਜਾਣਗੇ ਕਿ ਇੱਥੇ ਆਰਗੈਨਿਕ ਤਰੀਕੇ ਦੇ ਨਾਲ ਜਿਹੜੀਆਂ ਸਬਜ਼ੀਆਂ ਉਗਾਈਆਂ ਜਾਂਦੀਆਂ ਨੇ ਉਹ ਮਿਲਦੀਆਂ ਨੇ, ਪੈਦਾਵਾਰ ਹੁੰਦੀ ਹੈ। ਤੇ ਇਸੇ ਦੇ ਚੱਲਦਿਆਂ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ। ਤਕਰੀਬਨ ਕਹਿੰਦੇ 200 ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇਹਦੇ ਵਿੱਚ ਕਹਿੰਦੇ ਕਿਹਾ ਗਿਆ ਸੀਗਾ ਕਿਸਾਨਾਂ ਨੂੰ ਕਿ ਤੁਸੀਂ ਇਨਵੈਸਟ ਕਰੋ, ਅਸੀਂ ਤੁਹਾਨੂੰ ਆਰਗੈਨਿਕ ਖੇਤੀ ਨਾਲ ਜੋੜਾਂਗੇ, ਤੁਹਾਡਾ ਫਾਇਦਾ ਹੋਵੇਗਾ, ਤੇ 200 ਕਰੋੜ ਰੁਪਈਆ ਕਿਸਾਨਾਂ ਦਾ ਖੂਹ ਖਾਤੇ ਪੈਂਦਾ ਨਜ਼ਰ ਆ ਰਿਹਾ ਹੈ।
200 ਕਰੋੜ ਦਾ ਅੰਕੜਾ ਹੁਣ ਤੱਕ ਆਇਆ ਧਰਮਿੰਦਰ ਜੀ, ਇੱਕ ਅੰਕੜਾ 300-400 ਕਰੋੜ ਤੱਕ ਹੋ ਸਕਦਾ, ਕਿਉਂਕਿ ਅਜੇ ਇਹ ਇੰਨੀ ਕੀ ਰਿਸਰਚ ਹੋਈ ਆ, ਖੋਜ ਹੋਈ ਆ, ਪੁਲਿਸ ਵੱਲੋਂ ਕੀਤੀ ਗਈ ਹੈ।
ਹੂੰ ਜੀ,
ਪੰਜਾਬ ਤੇ ਹਰਿਆਣਾ ਦੇ ਵਿੱਚ ਨਾ ਇੱਕ ਕੋਈ ਕੰਪਨੀ ਹੈਗੀ ਆ, ਕੋਈ ਜਨਰੇਸ਼ਨ ਆਫ ਫਾਰਮਿੰਗ।
ਹੂੰ
ਉਸ ਕੰਪਨੀ ਵੱਲੋਂ ਆਰਗੈਨਿਕ ਖੇਤੀ ਕਰਾਉਣ ਵਾਸਤੇ ਕਿਸਾਨਾਂ ਤੱਕ ਪਹੁੰਚ ਕੀਤੀ।
ਹੂੰ
ਹੁਣ ਤੱਕ ਮੇਰੇ ਖਿਆਲ 'ਚ 16 ਬੰਦੇ ਗ੍ਰਿਫਤਾਰ ਹੋ ਚੁੱਕੇ ਆ। ਕੱਲ ਇੱਕ ਬੰਦਾ ਹੈਗਾ ਖੰਨੇ ਦਾ ਡਾਕਟਰ, ਆਯੁਰਵੈਦ ਡਾਕਟਰ ਆ, ਸਾਬਕਾ ਡਾਕਟਰ ਹੈ, ਡਾਕਟਰ DD Verma, ਉਸ ਨੂੰ ਵੀ ਕੱਲ ਆਰਗੈਨਿਕ ਖੇਤੀ ਦੇ ਮੁੱਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਹੂੰ
ਤੇ ਇਹ ਇਹਨਾਂ ਦੇ ਉੱਪਰ ਦਾ prize chits and money circulation scheme act 1978 ਤਹਿਤ ਕੇਸ ਦਰਜ ਕੀਤਾ ਗਿਆ ਇਹਨਾਂ ਦੇ ਖਿਲਾਫ।
ਹੂੰ
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕਿਸਾਨਾਂ ਕੋਲ ਗਏ, ਕਿਹਾ ਜੀ ਤੁਸੀਂ ਆਰਗੈਨਿਕ ਖੇਤੀ ਕਰੋ, ਤੁਹਾਨੂੰ ਅਸੀਂ ਇੰਨੇ ਪੈਸੇ ਦੇਵਾਂਗੇ।
ਹੂੰ
ਜਿਵੇਂ ਕਿ ਤੁਸੀਂ ਹੁਣ ਕੇਲੇ ਲੈਣ ਜਾਓ ਧਰਮਿੰਦਰ ਜੀ, ਇੱਕ ਪਾਸੇ ਰੱਖਿਆ ਪਿਆ ਹੁੰਦਾ ਉਹਨਾਂ ਵੱਲੋਂ ਕੇਲਾ ਆਰਗੈਨਿਕ, ਰੰਗ ਉਹਦਾ ਵੀ ਉਹੋ ਜਿਹਾ ਹੀ ਆ।
ਹੂੰ ਹੂੰ ਹੂੰ
ਇੱਕ ਪਾਸੇ ਰੱਖਿਆ ਪਿਆ ਹੁੰਦਾ ਕੇਲਾ ਦੂਜਾ ਮਸਾਲਿਆਂ ਨਾਲ ਬਣਨ ਵਾਲਾ, ਰੰਗ ਉਹਦਾ ਵੀ ਉਹੀ ਆ।
ਹੂੰ
ਪਰ ਤੁਹਾਨੂੰ ਉਹ ਕਹਿੰਦੇ ਆ, ਤੁਹਾਨੂੰ ਉਹ ਕਹਿੰਦੇ ਵੀ ਇਹ ਆਰਗੈਨਿਕ ਆ, ਇਹ ਮਸਾਲਿਆਂ ਵਾਲਾ।
ਹੂੰ ਹੂੰ
ਸਾਨੂੰ ਤਾਂ ਪਤਾ ਨਹੀਂ ਇਸ ਗੱਲ ਦਾ ਵੀ ਇਹ ਕਿਹਨੇ ਕਿਹਾ। ਉਹ ਉਹਨਾਂ ਨੇ ਕਿਹਾ, ਅਸੀਂ ਮੰਨ ਲਿਆ। ਆਰਗੈਨਿਕ ਹੈਗਾ 100 ਰੁਪਏ ਦਾ ਕਿਲੋ ਤੇ ਜਿਹੜਾ ਮਸਾਲੇ ਵਾਲਾ 50 ਰੁਪਏ ਕਿਲੋ ਆ, ਅੱਧੋ ਅੱਧ ਰੇਟ ਦਾ ਫਰਕ ਹੈ।
ਹੂੰ
ਹੁਣ ਇਹਦਾ ਕੀ ਪੈਰਾਮੀਟਰ ਹੈਗਾ ਕਿ ਉਹਨੂੰ ਸਾਬਤ ਕਰੇ ਬੰਦਾ ਕਿ ਇਹ ਆਰਗੈਨਿਕ ਆ?
ਹੂੰ
ਪੈਰਾਮੀਟਰ ਹੈ ਟੈਸਟ ਕਰਨਾ। ਤੇ ਜਦੋਂ ਇਹ ਬੰਦੇ ਜਿਹੜੇ ਹੈਗੇ ਨੇ, ਇਹਨਾਂ ਨੂੰ ਖੇਤੀ ਕਰਨ ਵਾਸਤੇ ਕਿਹਾ ਗਿਆ, ਜਦੋਂ ਬਾਜ਼ਾਰ ਵਿੱਚ ਗਏ, ਆਮ ਬਾਜ਼ਾਰ ਵਿੱਚ, ਤਾਂ ਉਹ ਖੇਤੀ ਵਿੱਚ ਆਰਗੈਨਿਕ ਕਣ ਘੱਟ ਪਾਏ ਗਏ।
ਹੂੰ
ਤੇ ਇਸ ਤੋਂ ਪਤਾ ਲੱਗਿਆ ਵੀ ਇਹ ਹੋ ਕੀ ਰਿਹਾ ਹੈ। ਨਾਲੇ ਉਹਨਾਂ ਦੇ ਜਿਹੜੇ ਪੈਸੇ ਲਾਏ ਸੀ ਉਹਨਾਂ ਨੇ, ਫਰਜ਼ ਕਰ ਲਓ ਕਿਸੇ ਬੰਦੇ ਨੇ 5 ਲੱਖ ਲਾਤਾ, ਉਹਨਾਂ ਨੇ ਕਿਹਾ ਸੀ ਤੁਹਾਡੇ ਸਾਲ ਵਿੱਚ 10 ਲੱਖ ਕਰਾਂਗੇ ਅਸੀਂ, ਵੀ ਦੁੱਗਣੇ ਪੈਸੇ ਅਸੀਂ ਤੁਹਾਡੇ ਆਰਗੈਨਿਕ ਖੇਤੀ 'ਚ ਕਰਾਂਗੇ, ਤੁਸੀਂ 5 ਲੱਖ ਲਾਉਂਦੇ ਹੋ, ਤਾਂ ਉਹ ਉਹਨਾਂ ਨੂੰ ਘਾਟਾ ਪੈ ਗਿਆ।
ਹੂੰ ਹੂੰ
ਉਸ ਤੋਂ ਗੱਲ ਕਰਦੀ ਕਰਦੀ ਕਿ ਸ਼ਿਕਾਇਤਾਂ ਹੋਣ ਲੱਗ ਪਏ। ਸ਼ਿਕਾਇਤਾਂ ਤੋਂ ਬਾਅਦ ਜਿਹੜਾ ਅੱਡਾ ਸੀਗਾ, ਮੇਨ ਅੱਡਾ ਇਹਨਾਂ ਦਾ ਆਰਗੈਨਿਕ ਖੇਤੀ ਕਰਾਉਣ ਵਾਲਿਆਂ ਦਾ, ਉਹ ਨਿਕਲਿਆ ਖੰਨਾ।
ਹੂੰ ਹੂੰ
ਖੰਨੇ ਵਿੱਚ ਇਹਨਾਂ ਮੇਨ ਮੁੱਖ ਅੱਡਾ ਸਰਗਣਾ ਉੱਥੇ ਨੇ। ਉਹ ਉਹਨਾਂ ਨੇ ਫਿਰ ਚੌਗਿਰਦੇ ਦੇ ਵਿੱਚ ਦੇਖ ਕੇ ਵੀ ਕਿੰਨਾ ਕੁ ਹੋਇਆ, ਤੇ ਹੌਲੀ ਹੌਲੀ ਰਿਸਰਚ ਹੁੰਦੀ, ਖੋਜ ਹੁੰਦੀ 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 ਪਤਾ ਲੱਗਿਆ 200 ਕਰੋੜ ਤੱਕ ਦਾ ਹੁਣ ਤੱਕ ਸਾਹਮਣੇ ਆ ਚੁੱਕਿਆ।
ਹੂੰ
ਤੇ ਇਹ ਵੀ ਕਿਹਾ ਗਿਆ, ਅਖਬਾਰਾਂ ਦੇ ਵਿੱਚ ਲਿਖਿਆ ਗਿਆ ਕਿ ਇਹ ਵੱਧ ਕੇ 400-500 ਕਰੋੜ ਵੀ ਹੋ ਸਕਦਾ ਜੀ।
ਜੀ ਬਿਲਕੁਲ ਜੀ। ਤੇ ਆਰਗੈਨਿਕ ਖੇਤੀ ਨੂੰ ਲੈ ਕੇ ਲੋਕ ਵੱਧ ਰਹੇ ਨੇ, ਜਿਹੜੇ ਕਿਸਾਨ ਨੇ ਉਹ ਵੀ ਅੱਗੇ ਵਧ ਰਹੇ ਨੇ, ਪਰ ਜੇਕਰ ਅਜਿਹੇ ਧੋਖੇ ਹੋਣਗੇ ਤਾਂ ਫਿਰ ਮਨੋਬਲ ਟੁੱਟਦਾ ਵੀ ਹੈ ਵੀ ਭਾਈ ਅਸੀਂ ਖਰੀਦਦਾਰ ਹਾਂ ਤਾਂ ਸਾਡੇ ਨਾਲ ਵੀ ਧੋਖਾ, ਤੇ ਜਿਹੜੇ ਪੈਦਾਵਾਰ ਕਰਨ ਵਾਲੇ ਆ ਉਹਨਾਂ ਨਾਲ ਵੀ ਧੋਖਾ, ਤੇ ਜਿਹੜੇ ਇਨਵੈਸਟਰ ਨੇ ਉਹਨਾਂ ਦੇ ਨਾਲ ਤਾਂ ਹੈ ਹੀ ਹੈ। ਤਾਂ ਅਜਿਹੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਕਈ ਵਾਰ ਸਮਾਂ ਰਹਿੰਦੇ ਜਿਹੜੀ ਉਹ ਬਚਤ ਵੀ ਕਰ ਦਿੰਦੀਆਂ ਨੇ।
ਆਰਗੈਨਿਕ ਦਾ ਤਾਂ ਜਿਹੜਾ ਧੰਦਾ ਹੀ ਬੜਾ ਖਤਰਨਾਕ ਆ ਧਰਮਿੰਦਰ ਜੀ।
ਹੂੰ
ਆਰਗੈਨਿਕ ਧੰਦਾ, ਤੁਸੀਂ ਆਰਗੈਨਿਕ ਨੂੰ ਸਿਰਫ ਮੰਨਦੇ ਹੋ ਨਾ ਜੀ, ਤੁਹਾਨੂੰ ਬੰਦਾ ਵੇਚਣ ਵਾਲਾ ਕਹਿ ਰਿਹਾ ਆ ਕਿ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਵੀ ਜੀ ਆਰਗੈਨਿਕ ਅਸੀਂ ਮੰਨ ਲੈਂਦੇ ਹਾਂ ਆਪਾਂ, ਪਰ ਮਤਲਬ ਕਿ ਉਹਦਾ ਸਾਨੂੰ ਪੈਰਾਮੀਟਰ ਤਿਆਰ ਨਹੀਂ ਕੀਤਾ ਨਾ ਸਰਕਾਰ ਨੇ ਅਜੇ ਤੱਕ।
ਹੂੰ ਹੂੰ ਮੰਨ ਲੈਂਦੇ ਹਾਂ, ਬਿਲਕੁਲ।
ਪੈਰਾਮੀਟਰ ਤਿਆਰ ਹੋਣਾ ਚਾਹੀਦਾ। ਜਿਵੇਂ ਕਿ ਇੱਕ ਧੋਖਾ, ਮੈਂ ਵੈਸੇ ਪੋਸਟ ਹੀ ਪਾਈ ਫੇਸਬੁੱਕ ਤੇ ਕੱਲ੍ਹ, ਇੱਕ ਧੋਖਾ ਤੁਹਾਡੇ ਨਾਲ ਬੜਾ ਵੱਡਾ ਹੋ ਰਿਹਾ ਪੰਜਾਬ ਦੇ ਵਿੱਚ ਕੀ ਹਰਿਆਣਾ ਦੇ ਵਿੱਚ ਵੀ।
ਹੂੰ ਹੂੰ
ਤੁਹਾਤੋਂ ਜਦੋਂ ਜਿਹੜੇ ਮੱਝਾਂ ਵਾਲੇ ਬੰਦੇ ਨੇ, ਗਾਵਾਂ ਵਾਲੇ ਬੰਦੇ ਨੇ, ਉਹਨਾਂ ਕੋਲੇ ਇੱਕ ਦੋਧੀ ਜਾਂਦਾ ਹੈ, ਦੋਧੀ ਮਿਲਕਮੈਨ ਦਾ ਜਾਂਦਾ ਤੁਹਾਡੇ ਕੋਲੇ, ਦੋਧੀ ਜਾਂਦਾ ਤੇ ਤੁਸੀਂ ਜਦੋਂ ਉਹਨੂੰ ਦੁੱਧ ਪਾਉਂਦੇ ਹੋ ਮਿਣਤੀ, ਉਹਦਾ ਪੈਮਾਨਾ ਚੈੱਕ ਕਰਿਓ।
ਹੂੰ ਹੂੰ ਹੂੰ
ਮਿਣਤੀ ਵਾਲਾ ਜਿਹੜਾ ਗੜਬੀ ਹੁੰਦੀ ਹੈ ਜਾਂ ਉਹਦਾ ਉਹ ਹੁੰਦਾ ਮੱਗਾ ਹੁੰਦਾ, ਹਾਂ ਹੁੰਦਾ, ਉਹ ਤੁਸੀਂ ਚੈੱਕ ਕਰਿਓ, ਉਹ ਕਿੱਲੋ ਦਾ ਹੁੰਦਾ।
ਹੂੰ ਹਾਂ, ਬੀਕਰ ਜਿਹੜਾ ਹੁੰਦਾ ਉਹਨਾਂ ਦਾ। ਹੂੰ
1 ਕਿੱਲੋ ਤੋਂ ਉਹ ਲੈਂਦਾ ਦੁੱਧ, ਕਿੱਲੋ ਦੁੱਧ ਲੈ ਕੇ ਜਦੋਂ ਉਹ ਡੇਅਰੀ 'ਚ ਆ ਗਿਆ ਦੁੱਧ ਉਹ, ਤਾਂ ਉਹ ਤੁਹਾਨੂੰ ਪੈਮਾਨਾ ਹੈਗਾ ਲੀਟਰ ਦਾ।
ਹੂੰ ਹੂੰ ਹੂੰ
ਮਤਲਬ ਕਿ 1 ਕਿੱਲੋ ਦੁੱਧ ਲਿਆ ਜਾਂਦਾ ਕਿੱਲੋ ਦੇ ਹਿਸਾਬ ਨਾਲ ਹੀ।
ਹੂੰ
ਤੁਹਾਨੂੰ ਜਦੋਂ ਜਾਂਦੇ ਦਿਓ ਦੁੱਧ ਬਾਈ, ਕਿੱਲੋ ਦੁੱਧ ਦਿਓ, ਤੁਸੀਂ ਇਹ ਪੁੱਛਦੇ ਹੋ ਵੀ 1 ਕਿੱਲੋ ਦੁੱਧ ਪਾ ਦੀ ਬਾਈ, ਤਾਂ ਤੁਹਾਨੂੰ ਦਿੰਦੇ ਨੇ ਉਹ 1 ਲੀਟਰ।
ਹੂੰ
ਮਤਲਬ ਕਿੱਡਾ ਬੜਾ ਧੋਖਾ ਕੀਤਾ ਜਾ ਰਿਹਾ ਤੁਹਾਡੇ ਨਾਲ ਵੀ 1 ਕਿਲੋ ਕਹਿ ਕੇ 1 ਲੀਟਰ ਲੈਂਦੇ ਨੇ, ਉਹ ਕਿਲੋ ਹੀ ਜਦੋਂ ਖਰੀਦਦੇ ਨੇ, ਦਿੰਦੇ ਨੇ ਉਹ 1 ਲੀਟਰ।
ਅੱਛਾ, ਜਿਵੇਂ ਉਹ ਬੋਤਲ ਹੁੰਦੀ ਹੈ ਨਾ ਜੀ ਸਰੋਂ ਦੇ ਤੇਲ ਵਾਲੀ, ਉਹ ਮਲ 900 ਕੁਛ ਦੀ ਹੁੰਦੀ ਹੈ, ਮਤਲਬ ਪੂਰੀ ਇੱਕ ਉਹ ਨਹੀਂ ਹੁੰਦੀ। ਜੇ ਤੋਲ ਕੇ ਲਾਓਗੇ ਤੁਸੀਂ ਪਵਾ ਕੇ, ਫੇਰ ਕਿਲੋ ਤੇਲ ਪੈਂਦਾ।
ਫਿਰ ਕਿਲੋ ਪੈਂਦਾ। ਜੇ ਤੁਸੀਂ ਬੋਤਲ ਲਾਓਗੇ ਤਾਂ ਤੁਹਾਨੂੰ ਲੀਟਰ ਮਿਲੂਗਾ।
ਹਾਂ, ਫਿਰ ਲੀਟਰ ਮਿਲੂਗਾ।
ਫਿਰ ਤੁਹਾਨੂੰ ਲੀਟਰ ਮਿਲੂਗਾ। ਇਹ ਅਸਲ 'ਚ ਬੜਾ ਵੱਡਾ ਧੋਖਾ ਹੈਗਾ। ਤੁਸੀਂ ਨਾ ਇੱਕ ਦੇਖਿਆ ਹੋਣਾ, ਵੈਸੇ ਇਹ ਕੁਦਰਤੀ ਨਾ ਅਸੀਂ ਰਿਵਾਜ ਨੇ ਜੇ ਗੱਲਾਂ ਵੀ ਕਈ ਵਾਰ ਸ਼ੁਰੂ ਕਰ ਲੈਂਦੇ ਹਾਂ ਪ੍ਰੋਗਰਾਮ ਦੇ ਵਿੱਚ ਗੱਲਾਂ ਕਰਦੇ ਕਰਦੇ। ਤੁਸੀਂ ਦੇਖਿਆ ਹੋਣਾ ਮੌਲਾਂ ਦੇ ਵਿੱਚ ਜਾਂ ਤੁਸੀਂ ਕੋਈ ਚੀਜ਼ ਰੇਟ ਲਿਖਿਆ ਹੁੰਦਾ 99, ਜਿਹਨੇ ਕਿ 100 ਰੁਪਈਆ 99 ਪੈਸੇ ਜਾਂ ਮਤਲਬ ਕਿ 99 ਰੁਪਈਏ।
ਹਾਂ, 999, 99 ਸਟੋਰ ਬੜੇ ਖੁੱਲ ਗਏ।
ਹਾਂ, ਇਦਾਂ ਨਾ ਵੀ 99, ਉਹ ਤੁਸੀਂ ਤੁਹਾਡੇ ਕੋਲ ਨਾ ਤਾਂ ਰੁਪਈਆ ਖੁੱਲਾ, ਨਾ ਰੁਪਈਆ ਉਹ ਦਿੰਦਾ ਖੁੱਲਾ ਤੁਹਾਨੂੰ। 1 ਰੁਪਈਏ ਨਾਲ ਕੀ ਫਰਕ ਪੈਂਦਾ ਤੁਸੀਂ ਇਹ ਸੋਚੋਗੇ ਨਾ, ਕਰੋੜਾਂ ਰੁਪਈਆ ਇਕੱਠਾ ਹੁੰਦਾ। ਉਹ 1 ਰੁਪਈਆ ਕਰੋੜਾਂ ਰੁਪਈਆ ਇਕੱਠਾ ਕਰਦਾ, ਉਹ ਕਰੋੜਾਂ ਰੁਪਈਆ ਉਹਨੂੰ ਲਾਭ ਹੁੰਦਾ ਉਹਨੂੰ। ਤੇ ਤੁਸੀਂ ਸੋਚਦੇ 1 ਰੁਪਈਆ ਕੀ ਹੁੰਦਾ, ਛੱਡੋ ਪਰਾਂ, ਕੀ ਫਰਕ ਹੈ ਜੀ, ਛੱਡੋ, ਰੱਖ ਲਓ ਜੀ ਪੈਸੇ ਤੁਸੀਂ।
ਜੀ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।